ਭੂੰਦੜ ਸਾਹਿਬ ਨੇ ਸਾਫ਼ ਹੀ ਇਨਕਾਰ ਕਰਤਾ, ਨਾ ਕਰਤਾ ਕਿ ਮੈਂ ਤਾਂ ਜੀ ਕਮੇਟੀ ਦਾ ਹਿੱਸਾ ਹੀ ਨਹੀਂ, ਮੈਂ ਤਾਂ ਆ ਹੀ ਨਹੀਂ ਸਕਦਾ। ਕਿਹੜੀਆਂ ਅਜਿਹੀਆਂ ਪ੍ਰਸਥਿਤੀਆਂ ਬਣੀਆਂ ਜਿਨ੍ਹਾਂ ਕਰਕੇ ਧਾਮੀ ਨੂੰ ਅਸਤੀਫਾ ਦੇਣਾ ਪਿਆ? ਜਿਹੜੇ ਸ਼੍ਰੋਮਣੀ akalidal ਦੀ ਮੌਜੂਦਾ ਲੀਡਰਸ਼ਿਪ ਹੈ, ਉਹਨਾਂ ਨੇ ਤਾਂ ਭਰਤੀ ਪ੍ਰਕਿਰਿਆ 'ਚ ਸਹਿਯੋਗ ਨਹੀਂ ਦਿੱਤਾ, ਸਹਿਯੋਗ ਹੀ ਦੇਣਾ, ਉਹਨਾਂ ਤਾਂ ਪੁੱਛਿਆ ਹੀ ਨਹੀਂ ਇਹਨਾਂ ਨੂੰ। ਸੱਜਣ ਕੁਮਾਰ ਹੁਣ ਨਿਆਂ ਦੇ ਲੈਣ ਦੇ ਰੂਹੇ ਦੇ ਉੱਤੇ ਖੜਾ ਹੈ ਤੇ ਕਹਿੰਦੇ ਘੱਟੋ ਘੱਟ ਇਸ ਵਿਅਕਤੀ ਨੂੰ ਤਾਂ ਇਹਦੇ ਪਾਪਾਂ ਦੀ ਸਜ਼ਾ ਫਾਂਸੀ ਦੇ ਰੂਪ 'ਚ ਹੀ ਮਿਲਣੀ ਚਾਹੀਦੀ ਹੈ। ਉਹਨਾਂ ਸਪਸ਼ਟ ਇਹ ਗੱਲ ਕਹੀ ਕਿ rajawarring ਤਾਂ ਮੈਨੂੰ congress ਦਾ ਪ੍ਰਧਾਨ ਲੱਗਦਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਹਰ ਖਬਰ ਦੀ ਤਹਿ ਤੱਕ ਜਾਂਦੇ ਹਾਂ, ਗੱਲਬਾਤ ਕਰਦੇ ਹਾਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਡੇ ਮਾਹਿਰ ਤੇ ਸੂਝਵਾਨ ਸਾਥੀ ਜਗਤਾਰ ਸਿੰਘ ਸਿੱਧੂ ਜੋ ਨੇ, ਉਹ ਲਾਈਨ ਤੇ ਸਾਡੇ ਨਾਲ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਪ੍ਰਦੀਪ ਜੀ, ਆਪਾਂ ਵੀ ਤੁਹਾਡੇ ਸੱਦੇ ਤੇ ਹਾਜ਼ਰ ਹਾਂ। ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ ਸਰ, ਪਹਿਲਾ ਸਵਾਲ 7 ਮੈਂਬਰੀ ਕਮੇਟੀ ਦੀ ਮੀਟਿੰਗ ਨੂੰ ਲੈ ਕੇ ਕਰ ਰਹੇ ਹਾਂ ਜੋ ਅੱਜ ਪਟਿਆਲਾ ਦੇ ਵਿੱਚ ਹੋਣੀ ਸੀ। ਕੇਵਲ 5 ਮੈਂਬਰੀ ਕਮੇਟੀ ਬਣਦੀ ਲੱਗ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਤੇ?
ਬਿਲਕੁਲ ਅਹਿਮ ਸਵਾਲ ਹੈ, ਜਿਸ ਮੁੱਦੇ ਦਾ ਆਪਾਂ ਅਕਸਰ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਂਦੇ ਹਾਂ।
ਜੀ।
ਹਮੇਸ਼ਾ ਹੀ ਆਪਾਂ ਜਦੋਂ ਇਹਨਾਂ ਮੁੱਦਿਆਂ ਤੇ ਗੱਲ ਕਰਦੇ ਹਾਂ ਤਾਂ ਆਪਾਂ ਅਕਸਰ ਇਹ ਕਹਿੰਦੇ ਹਾਂ ਕਿ ਵੀ ਜੋ ਇਸ ਵੇਲੇ ਪੰਥਕ ਮਾਮਲਿਆਂ 'ਚ ਘਮਸਾਨ ਮਚਿਆ ਵਾ, ਆਪਣੇ ਆਪ 'ਚ ਸਿਖਰ ਹੈ।
ਜੀ।
ਇੰਨੀਆਂ ਪਹਿਲਾਂ ਕਦੇ ਟਕਰਾਅ ਦੀਆਂ ਪ੍ਰਸਥਿਤੀਆਂ ਨਹੀਂ ਆਈਆਂ akalidal ਦੇ ਅੰਦਰ, ਐਸਜੀਪੀਸੀ ਦੇ ਅੰਦਰ। ਕਈ ਵਾਰੀ ਮੌਕੇ ਆਉਂਦੇ ਆ, ਪਰ ਅਜਿਹੀ ਸਥਿਤੀ ਘੱਟ ਹੀ ਆਈ ਹੋਏਗੀ ਕਿ ਸਾਰੀਆਂ ਪੰਥਕ ਸੰਸਥਾਵਾਂ ਦੇ ਜਿਹੜੇ ਅਹੁਦੇਦਾਰ ਹੈ, ਆਗੂ ਹੈ, ਉਹਨਾਂ ਦੀਆਂ ਪ੍ਰਸਥਿਤੀਆਂ ਐਸੀਆਂ ਬਣ ਗਈਆਂ, ਇੱਕ ਤਾਂ ਗੈਰ ਯਕੀਨੀ ਵਾਲੀ ਹਾਲਤ ਬਣੀ ਪਈ ਹੈ, ਇੱਕ ਟਕਰਾਅ ਵਾਲੀ ਹਾਲਤ।
ਬਿਲਕੁਲ।
ਅੱਜ ਜਿਸ ਸਥਿਤੀ ਦਾ ਤੁਸੀਂ ਜ਼ਿਕਰ ਕੀਤਾ, ਦੇਖੋ 7 ਮੈਂਬਰੀ ਕਮੇਟੀ ਸ਼੍ਰੋਮਣੀ akalidal ਦੀ ਭਰਤੀ ਲਈ ਕਿੰਨਾ ਹੀ ਸਿੰਘ ਸਾਹਿਬਾਨ ਨੇ ਔਰ ਬਣਾਈ ਵੀ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਐਲਾਨ ਹੋਇਆ ਕਿ ਐਸਜੀਪੀਸੀ ਦੇ ਜਿਹੜੇ ਉਹਦੇ ਚ ਕਨਵੀਨਰ ਹਰਜਿੰਦਰ ਸਿੰਘ ਧਾਮੀ ਹੋਣਗੇ, ਹੋਰ ਮੈਂਬਰਾਂ ਨੂੰ ਸ਼ਾਮਲ ਕੀਤਾ ਗਿਆ, ਵਡਾਲਾ ਸਾਹਿਬ ਨੂੰ ਸ਼ਾਮਲ ਕੀਤਾ ਗਿਆ, ਬਡੂੰਗਰ ਸਾਹਿਬ ਸ਼ਾਮਲ ਕੀਤੇ ਗਏ, ਮਨਪ੍ਰੀਤ ਅਲੀ ਸ਼ਾਮਲ ਕੀਤਾ ਗਿਆ।
ਜੀ।
ਇੱਦਾਂ ਟੋਟਲ ਕੁੱਲ 7 ਮੈਂਬਰੀ ਕਮੇਟੀ ਔਰ ਉਹਨੂੰ ਜ਼ਿੰਮੇਵਾਰੀ ਸੌਂਪੀ ਗਈ ਕਿ ਸ਼੍ਰੋਮਣੀ akalidal ਦੀ ਭਰਤੀ ਇਸ ਕਮੇਟੀ ਦੀ ਨਿਗਰਾਨੀ ਹੇਠਾਂ ਹੋਏਗੀ ਔਰ ਫਿਰ ਅੱਗੇ ਜਾ ਕੇ ਜਦੋਂ ਪ੍ਰਧਾਨ ਚੁਣਿਆ ਜਾਏਗਾ ਤਾਂ ਪ੍ਰਧਾਨ ਵੀ ਉਸ ਭਰਤੀ ਮੁਤਾਬਕ ਹੀ ਇਹਨਾਂ ਦੀ ਨਿਗਰਾਨੀ ਹੇਠ ਬਣੇਗਾ।
ਜੀ।
ਉਹ ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ। ਸਥਿਤੀ ਇਹ ਬਣ ਗਈ, ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ 7 ਮੈਂਬਰੀ ਕਮੇਟੀ ਦੀਆਂ 2 ਮੀਟਿੰਗਾਂ ਹੋ ਚੁੱਕੀਆਂ।
ਜੀ।
ਇੱਕ ਮੀਟਿੰਗ ਹੋਈ, ਦੂਜੀ ਮੀਟਿੰਗ ਹੋਈ, ਦੂਜੀ ਮੀਟਿੰਗ ਸੱਦਾ ਦਿੱਤਾ ਗਿਆ ਸ਼੍ਰੋਮਣੀ akalidal ਦੇ ਜਿਹੜੇ ਕਾਰਜਕਾਰੀ ਪ੍ਰਧਾਨ ਹੈ ਬਲਵਿੰਦਰ ਸਿੰਘ ਭੂੰਦੜ ਕਿ ਆ ਕੇ ਸਾਨੂੰ ਭਰਤੀ ਬਾਰੇ ਜੋ ਵੀ ਆਪਾਂ ਡਿਸਕਸ਼ਨ ਕਰਨੀ, ਆਪਾਂ ਬੈਠ ਕੇ ਕੋਈ ਨਾ ਕੋਈ ਰੂਪਰੇਖਾ ਬਣਾਈਏ ਕਿ ਕਿਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ।
ਜੀ,
ਭੂੰਦੜ ਸਾਹਿਬ ਨੇ ਸਾਫ਼ ਹੀ ਇਨਕਾਰ ਕਰਤਾ, ਨਾ ਕਰਤਾ ਕਿ ਮੈਂ ਤਾਂ ਜੀ ਕਮੇਟੀ ਦਾ ਹਿੱਸਾ ਹੀ ਨਹੀਂ, ਮੈਂ ਤਾਂ ਆ ਹੀ ਨਹੀਂ ਸਕਦਾ। ਮੀਡੀਆ ਵਾਲਿਆਂ ਨੇ ਪੁੱਛਿਆ, ਉਹਨਾਂ ਨੇ ਇਸ ਤਰੀਕੇ ਨਾਲ ਜਵਾਬ ਦਿੱਤਾ ਕਿ ਨਹੀਂ ਜੀ, ਮੈਂ ਤਾਂ ਉਸ ਮੀਟਿੰਗ 'ਚ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ, ਉਹਦੇ ਨਾਲ ਸੰਬੰਧ ਹੀ ਕੋਈ ਨਹੀਂ ਹੈਗਾ। ਹੁਣ ਇਸ ਤੋਂ ਬਾਅਦ ਅੱਜ ਇਸ ਮੀਟਿੰਗ ਦਾ ਜ਼ਿਕਰ ਕਰ ਰਹੇ ਹਾਂ, ਅੱਜ ਪਟਿਆਲਾ 'ਚ ਤੀਜੀ ਵਾਰ ਮੀਟਿੰਗ ਰੱਖੀ ਗਈ ਔਰ ਮੀਟਿੰਗ ਵੀ ਜੋ ਅਕਾਲ ਤਖਤ ਦੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਉਹਨਾਂ ਵੱਲੋਂ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ ਕਨਵੀਨਰ ਦੇ ਤੌਰ ਤੇ, ਉਹਨਾਂ ਵੱਲੋਂ ਹੀ ਐਲਾਨ ਕੀਤਾ ਗਿਆ ਸੀ ਅੱਜ ਦੀ ਮੀਟਿੰਗ ਦਾ। ਹੁਣ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਤਾਂ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ
ਜੀ।
ਉਹਨਾਂ ਨੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਕਮੇਟੀ ਦੀ ਕਨਵੀਨਰਸ਼ਿਪ ਤੋਂ ਅਸਤੀਫਾ ਦਿੱਤਾ ਤੇ ਨਾਲ ਹੀ ਜਿਹੜਾ ਸਿੰਘ ਸਾਹਿਬਾਂ ਨੂੰ ਪੱਤਰ ਲਿਖ ਕੇ ਬੇਨਤੀ ਕੀਤੀ ਕਿ ਮੈਨੂੰ ਇਹਨਾਂ ਜ਼ਿੰਮੇਵਾਰੀਆਂ ਤੋਂ ਮੁਕਤ ਕੀਤਾ ਜਾਏ। ਐਸਜੀਪੀਸੀ ਦੇ ਪ੍ਰਧਾਨ ਦਾ ਅਸਤੀਫਾ, ਫਿਰ 7 ਮੈਂਬਰੀ ਕਮੇਟੀ ਤੋਂ ਅਸਤੀਫਾ, ਆਪਣੇ ਆਪ 'ਚ ਪੰਥਕ ਹਲਕਿਆਂ 'ਚ ਬਹੁਤ ਵੱਡਾ ਸਵਾਲ ਹੈ ਕਿ ਆਖਰ ਕਿਹੜੀਆਂ ਅਜਿਹੀਆਂ ਪ੍ਰਸਥਿਤੀਆਂ ਬਣੀਆਂ ਜਿਨ੍ਹਾਂ ਕਰਕੇ ਧਾਮੀ ਨੂੰ ਅਸਤੀਫਾ ਦੇਣਾ ਪਿਆ। ਇਹ ਗੱਲ ਇਹਦੇ ਬਾਵਜੂਦ ਬਾਕੀ ਜਿਹੜੇ 6 ਮੈਂਬਰ ਸੀ ਉਹ ਇਸ ਗੱਲ ਦੀ ਦ੍ਰਿੜ ਸੀ ਕਿ ਮੀਟਿੰਗ ਅੱਜ ਕਰਨੀ ਕਰਨੀ ਹੈ ਪਟਿਆਲਾ 'ਚ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਜਥੇਦਾਰ ਕਿਰਪਾਲ ਸਿੰਘ ਬਡੂੰਗਰ, ਉਹਨਾਂ ਨੇ ਅਸਤੀਫਾ ਦਿੱਤਾ ਕਹਿੰਦੇ ਜੀ ਮੈਂ ਤਾਂ ਇਸ ਮੀਟਿੰਗ 'ਚ ਆਵਾਂਗਾ ਹੀ ਨਹੀਂ।
ਜੀ। ਜੀ।
ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕੀਤੀ ਹੈ, ਪੱਤਰ ਲਿਖਿਆ ਕਿ ਜੀ ਕਿਉਂਕਿ ਧਾਮੀ ਸਾਹਿਬ ਅਸਤੀਫਾ ਦੇ ਗਏ ਹੈ, ਕਮੇਟੀ ਦੀ ਜਿਹੜਾ ਵਜੂਦ ਹੈ, ਹੋਂਦ ਦਾ, ਉਹ ਖਤਰੇ 'ਚ ਹੈ ਪਹਿਲਾਂ ਦੋ ਮੀਟਿੰਗਾਂ ਦਾ ਹੋਇਆ ਕੁਝ ਨਹੀਂ ਹੈ ਤੇ ਹੁਣ ਸਿੰਘ ਸਾਹਿਬਾਨ ਹੀ ਦੱਸਣਗੇ ਇਸ ਕਮੇਟੀ ਦਾ ਕੀ ਵਜੂਦ ਹੈ, ਕੀ ਬਣੇਗਾ।
ਜੀ।
ਇਸ ਤਰ੍ਹਾਂ ਬਡੂੰਗਰ ਸਾਹਿਬ ਵੀ ਪਾਸੇ ਹੋ ਗਏ। ਬਡੂੰਗਰ ਸਾਹਿਬ ਵੀ ਇੱਕ ਵੱਡੀ ਪੰਥਕ ਹਸਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਲੰਬੇ ਸਮੇਂ ਤੋਂ, ਅਕਾਲੀ ਸਫਾਂ 'ਚ ਮੋਹਰੀ ਆਗੂ ਦੇ ਤੌਰ ਤੇ ਭੂਮਿਕਾ ਨਿਭਾਉਂਦੇ ਰਹੇ ਹੈ। ਸੋ ਧਾਮੀ ਸਾਹਿਬ, ਬਡੂੰਗਰ ਸਾਹਿਬ ਇਸ ਕਮੇਟੀ ਤੋਂ ਸਿੱਧੇ ਤੌਰ ਤੇ ਅਸਤੀਫੇ ਦੇ ਕੇ ਪਾਸੇ ਹੋ ਗਏ। ਰਹੀ ਗੱਲ 5 ਮੈਂਬਰਾਂ ਦੀ, 5 ਮੈਂਬਰਾਂ ਨੇ ਆਪਣੇ ਬਾਕੀ ਜਿਹੜੇ ਰਹਿ ਗਏ ਉਹਨਾਂ ਦ੍ਰਿੜ ਨਿਸ਼ਚੇ ਨਾਲ ਅੱਜ ਮੀਟਿੰਗ ਜ਼ਰੂਰ ਕੀਤੀ ਪਟਿਆਲਾ 'ਚ। ਮੀਟਿੰਗ ਕਰਕੇ ਜਿਹੜਾ ਬਾਅਦ 'ਚ ਉਹਨਾਂ ਮੀਡੀਆ ਨੂੰ ਸੰਬੋਧਨ ਕੀਤਾ, ਉਹਨਾਂ ਨੇ ਕਿਹਾ ਕਿ ਦੇਖੋ ਅਸੀਂ ਇੱਕ ਪੱਤਰ ਲਿਖੇ ਹੈ ਅਕਾਲ ਤਖਤ ਦੇ ਜਥੇਦਾਰ ਨੂੰ ਕਿ ਜੀ ਹੁਣ ਦੱਸਿਆ ਜਾਵੇ ਕਿ 7 ਮੈਂਬਰੀ ਕਮੇਟੀ ਜਿਹੜੀ ਬਣੀ ਸੀ ਉਹਦੀ ਸਥਿਤੀ ਕੀ ਹੈ, ਤੁਹਾਡਾ ਆਦੇਸ਼ ਕੀ ਹੈ।
ਜੀ
ਉਹਨਾਂ ਨੇ ਸਾਫ਼ ਕਿਹਾ ਕਿ ਜਿਹੜੇ ਸ਼੍ਰੋਮਣੀ akalidal ਦੀ ਮੌਜੂਦਾ ਲੀਡਰਸ਼ਿਪ ਹੈ ਉਹਨਾਂ ਨੇ ਤਾਂ ਭਰਤੀ ਪ੍ਰਕਿਰਿਆ 'ਚ ਸਹਿਯੋਗ ਨਹੀਂ ਦਿੱਤਾ, ਸਹਿਯੋਗ ਹੀ ਦੇਣਾ, ਉਹਨਾਂ ਤਾਂ ਪੁੱਛਿਆ ਹੀ ਨਹੀਂ ਇਹਨਾਂ ਨੂੰ ਸਹਿਯੋਗ ਦੇਣਾ ਤਾਂ ਵਰਡ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੁੰਦਾ ਨਾ, ਉਹਨਾਂ ਨੇ ਪੁੱਛਿਆ ਹੀ ਨਹੀਂ ਕਿ ਭਾਈ ਸਾਹਿਬ ਭਰਤੀ ਤੁਹਾਡੀ ਸਲਾਹ ਨਾਲ ਕਰਨੀ ਹੈ ਜਾਂ ਤੁਹਾਡੀ ਨਿਗਰਾਨੀ ਨਾਲ ਕਰਨੀ ਹੈ।
ਜੀ।
ਉਹਨਾਂ ਨੇ ਤਾਂ ਕਹਿੰਦੇ ਅਸੀਂ 35 ਲੱਖ ਭਰਤੀ ਵੀ ਕਰ ਲਈ ਹੈ ਇਹ ਅਜੇ ਮੀਟਿੰਗਾਂ ਕਰਨ ਦੇ ਰਾਹ 'ਚ ਪਏ ਹੋਏ ਹੈ।
ਜੀ।
ਸੋ ਉਹਨਾਂ ਨੇ ਫੇਰ ਦੁਬਾਰਾ ਸਿੰਘ ਸਾਹਿਬਾਂ ਨੂੰ ਪੱਤਰ ਲਿਖਿਆ, ਕਹਿੰਦੇ ਇੱਕ ਅੱਧੇ ਦਿਨ 'ਚ ਆਪ ਜਾ ਕੇ ਸ਼ਾਇਦ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਪੱਤਰ ਸੌਂਪਣਗੇ ਕਿ ਸਾਨੂੰ ਸਪਸ਼ਟ ਸੇਧ ਦਿੱਤੀ ਜਾਵੇ।
ਜੀ
ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਪਹਿਲਾਂ ਵੀ ਜਿਹੜੀ ਕਮੇਟੀ ਬਣੀ ਸੀ ਉਹ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠਾਂ, ਜਾਣੀ ਅਕਾਲ ਤਖਤ ਦੇ ਆਦੇਸ਼ ਤੇ ਬਣੀ ਸੀ।
ਜੀ।
ਹੁਣ ਵੀ ਕਹਿੰਦੇ ਅਸੀਂ ਜੋ ਅਕਾਲ ਤਖਤ ਦਾ ਆਦੇਸ਼ ਆਏਗਾ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ। ਹੁਣ ਆਪਣੇ ਤੌਰ ਤੇ ਭਰਤੀ ਦੀ ਕੋਈ ਗੱਲ ਨਹੀਂ, ਜੋ ਅਕਾਲ ਤਖਤ ਸਾਹਿਬ ਕਹੇਗਾ ਉਹਦੇ ਮੁਤਾਬਕ ਹੀ ਜਥੇਦਾਰ ਸਾਹਿਬ ਕਹਿਣਗੇ, ਉਹਦੇ ਮੁਤਾਬਕ ਹੀ ਕਾਰਵਾਈ ਅੱਗੇ ਹੋਏਗੀ। ਸੋ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ ਕਿ 7 ਮੈਂਬਰੀ ਕਮੇਟੀ ਹੁਣ ਰਹੇਗੀ। ਇਹ ਤੋਂ ਹੀ ਮੈਂ ਕਹਾਂਗਾ ਵੱਡਾ ਸਵਾਲੀਆ ਨਿਸ਼ਾਨ ਸਿੰਘ ਸਾਹਿਬਾਨ ਦੀ ਭੂਮਿਕਾ ਤੇ ਲੱਗਦਾ ਜਾ ਰਿਹਾ ਹੈ। ਉਹਨਾਂ ਦੀ ਭੂਮਿਕਾ ਜਿਸ ਕਦਰ ਦੇਖੋ, ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ, ਪੰਜ ਮੈਂਬਰੀ ਕਮੇਟੀ ਨੇ ਵੀ ਅੱਜ ਗੱਲ ਤਾਂ ਕੋਈ ਨਹੀਂ ਕਰੀ। ਉਹਨਾਂ ਨੇ ਇਹੀ ਗੱਲ ਕਹੀ ਹੈ ਨਾ ਕਿ ਸਹਿਯੋਗ ਨਹੀਂ ਦਿੱਤਾ ਜਿਹੜਾ akalidal ਦੀ ਲੀਡਰਸ਼ਿਪ ਹੈ, ਤੇ ਹੁਣ ਸਿੰਘ ਸਾਹਿਬ ਆਦੇਸ਼ ਦੇਣ ਕਿ ਅਸੀਂ ਕੀ ਕਰੀਏ।
ਜੀ।
ਸੋ ਆਖਰ ਜਿਹੜਾ ਸਾਰਿਆਂ ਦੀਆਂ ਨਜ਼ਰਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਉਹਨਾਂ ਤੇ ਆ ਕੇ ਟਿਕੀਆਂ। ਤੁਸੀਂ ਦੇਖੋ ਕਿ ਪ੍ਰਸਥਿਤੀ ਕਿਸ ਕਦਰ ਕਰਵਟ ਲੈ ਰਹੀ ਹੈ। ਇੱਕ ਪਾਸੇ ਤਾਂ ਦਮਦਮਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਨੂੰ ਪਹਿਲਾਂ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ, ਵੱਖ ਕਰ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਅਕਾਲ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਇਹ ਗੱਲ ਕਹੀ ਕਿ ਮੰਦਭਾਗੀ ਫੈਸਲਾ, ਐਸਜੀਪੀਸੀ ਨੂੰ ਇਸ ਢੰਗ ਨਾਲ ਪਾਸੇ ਨਹੀਂ ਸੀ ਕਰਨਾ ਚਾਹੀਦਾ, ਕੋਈ ਅਧਿਕਾਰ ਨਹੀਂ ਐਸਜੀਪੀਸੀ ਕੋਲੇ ਕਿ ਸਿੰਘ ਸਾਹਿਬ ਨੂੰ ਇਸ ਤਰ੍ਹਾਂ ਪਾਸੇ ਕੀਤਾ ਜਾਏ। ਉਹਦਾ ਨੋਟਿਸ ਲੈਂਦਿਆਂ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ। ਕਹਿੰਦੇ ਦੇਖੋ ਜੀ, ਅਕਾਲ ਸਾਹਿਬ ਦੇ ਜਥੇਦਾਰ ਨੇ ਇਹਦੇ ਤੇ ਕਮੈਂਟਸ ਕੀਤਾ ਹੈ ਕਿ ਸਾਡਾ ਅਧਿਕਾਰ ਨਹੀਂ ਤੇ ਮੈਂ ਨੈਤਿਕ ਫਰਜ਼ ਸਮਝਦਾ ਅਸਤੀਫਾ। ਉਹ ਪਾਸੇ ਹੋ ਗਏ, ਬਡੂੰਗਰ ਸਾਹਿਬ ਪਾਸੇ ਹੋ ਗਏ, ਪੰਜ ਮੈਂਬਰੀ ਕਮੇਟੀ ਕੁਝ ਕਰ ਨਹੀਂ ਪਾ ਰਹੀ। ਅੱਜ ਜਿੱਦਾਂ ਦਾ ਫੈਸਲਾ ਸਾਹਮਣੇ ਆਇਆ, ਕੀ ਹੁਣ ਅਕਾਲ ਤਖਤ ਦੇ ਜਥੇਦਾਰ ਜਿਹੜਾ 2 ਦਸੰਬਰ ਦਾ ਫੈਸਲਾ ਸੀ ਉਹਦੇ ਮੁਤਾਬਕ ਸੰਗਤਾਂ ਨੂੰ ਸੰਬੋਧਨ ਕਰਕੇ ਦੱਸਣਗੇ ਕਿ ਉਹਨਾਂ ਦੇ ਫੈਸਲਿਆਂ ਦੀ ਕੀ ਸਥਿਤੀ ਹੈ, ਉਹਨਾਂ ਦੇ ਫੈਸਲੇ ਲਾਗੂ ਹੋ ਰਹੇ ਜਾਂ ਨਹੀਂ ਲਾਗੂ ਹੋ ਰਹੇ? ਜੇ ਨਹੀਂ ਲਾਗੂ ਹੋ ਰਹੇ ਤਾਂ ਸਿੰਘ ਸਾਹਿਬਾਨ ਉੱਥੇ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੇ ਖੜੇ ਹੋ ਕੇ ਜੋ ਐਲਾਨ ਕੀਤਾ ਸੀ ਉਹਦੀ ਰੋਸ਼ਨੀ 'ਚ ਭਵਿੱਖ 'ਚ ਕੀ ਸੇਧ ਦੇਣਗੇ?
ਜੀ,
ਵੱਡਾ ਸਵਾਲ ਹੈ। ਪੂਰੇ ਪੰਥ ਜਿਹੜਾ ਦੁਨੀਆ ਭਰ 'ਚ ਬੈਠੇ ਸਿੰਘ ਸਾਹਿਬਾਨ, ਨਜ਼ਰਾਂ ਉਹਨਾਂ ਦੀਆਂ ਸਿੰਘ ਸਾਹਿਬ ਤੇ ਟਿਕੀਆਂ ਹੋਈਆਂ ਕਿ ਹੁਣ ਕੀ ਫੈਸਲਾ ਲੈਂਦੇ ਆ, ਕੀ ਫਰਮਾਨ ਆਏਗਾ। ਸੋ ਕਾਫੀ ਵੱਡੀ ਗੁੰਝਲਦਾਰ ਸਥਿਤੀ ਇਸ ਵੇਲੇ ਬਣੀ ਹੋਈ ਹੈ। ਜੀ ਪ੍ਰਦੀਪ।
ਜੀ, ਇਸੇ ਦੇ ਨਾਲ ਅਗਲਾ ਸਵਾਲ ਲੈ ਲੈਂਦੇ ਆ ਜੀ। ਸੂਬਾਈ ਪਾਰਟੀ ਆਪਾਂ ਕਹਿ ਲੈਂਦੇ ਆ ਸ਼੍ਰੋਮਣੀ akalidal, ਦਿੱਲੀ 'ਚ ਭਾਜਪਾ ਆ ਚੁੱਕੀ ਹੈ, ਸੈਂਟਰ 'ਚ ਭਾਜਪਾ ਆ ਚੁੱਕੀ ਹੈ ਤੇ ਵੱਡੇ ਪੁਰਾਣੇ ਭਾਈਵਾਲ ਰਹੇ ਨੇ ਸ਼੍ਰੋਮਣੀ akalidal ਦੇ। ਕੀ ਲੱਗਦਾ ਕਿ ਫਿਰ ਤੋਂ ਇਹ ਪਾਰਟੀਆਂ ਇੱਕੋ ਮੰਚ ਤੇ ਆਉਣਗੀਆਂ?
ਦੇਖੋ, ਹਾਲ ਦੀ ਘੜੀ ਕੋਈ ਜਿਹੜੀ ਪਾਰਟੀ ਦੀ ਲੀਡਰਸ਼ਿਪ ਆ ਦੋਨਾਂ ਤਰ੍ਹਾਂ ਦੀ, ਉਹਨਾਂ ਵੱਲੋਂ ਸਪਸ਼ਟ ਸੰਕੇਤ ਤਾਂ ਨਹੀਂ ਆਇਆ ਪਰ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਉੱਭਰ ਰਹੀਆਂ, ਇਹ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਅੰਦਰ ਭਾਜਪਾ ਆਪਣੇ ਤੌਰ ਤੇ ਸੱਤਾ 'ਚ ਨਹੀਂ ਆ ਸਕਦੀ।
ਜੀ,
ਪਹਿਲਾਂ ਵੀ akalidal ਤੇ ਭਾਜਪਾ ਦਾ ਸਹਿਯੋਗ ਸੀ ਦੋਨੇ ਤਰ੍ਹਾਂ ਦਾ। ਭਾਜਪਾ ਦਾ ਸ਼ਹਿਰੀ ਖੇਤਰ 'ਚ ਆਧਾਰ, ਭਾਜਪਾ ਹੁਣ ਤਾਂ ਇਹ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਸ਼ਹਿਰੀ ਖੇਤਰ 'ਚ ਪਹਿਲਾਂ ਨਾਲੋਂ ਬਹੁਤ ਮਜ਼ਬੂਤ ਹੋਏ ਹਾਂ।
ਜੇ ਮਜ਼ਬੂਤ ਹੋਏ ਤਾਂ ਪੇਂਡੂ ਖੇਤਰ ਦੇ ਵਿੱਚ ਉਨਾ ਹੀ ਭਾਜਪਾ ਨੂੰ ਖੋਰਾ ਲੱਗਿਆ ਵਾ। ਸੋ ਪੇਂਡੂ ਖੇਤਰ ਜੇ ਵੋਟ ਲੈ ਸਕਦਾ ਤਾਂ akalidal ਤਾਂ ਲੈ ਸਕਦਾ, ਭਾਜਪਾ ਨੂੰ ਤਾਂ ਵੋਟ ਨਹੀਂ ਪੈਂਦੀ। ਸੋ akalidal ਤੇ ਭਾਜਪਾ ਜੇ ਮਿਲ ਕੇ ਗੱਠਜੋੜ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਉਂਦੇ ਤਾਂ ਮੁਕਾਬਲਾ ਦੇ ਸਕਦੇ ਆ, ਜੋ ਪ੍ਰਸਥਿਤੀਆਂ ਹੈਗੀਆਂ। ਪਰ ਜ਼ਾਹਰਾ ਤੌਰ ਤੇ ਕੋਈ ਗੱਲ ਇਦਾਂ ਦੀ ਸਾਹਮਣੇ ਆਈ ਨਹੀਂ, ਜੋ ਹਾਲਾਤ ਇਦਾਂ ਦੇ ਬਣੇ ਆ, ਜਿੱਦਾਂ ਆਪਾਂ ਗੱਲ ਕਰਦੇ ਹਾਂ akalidal ਦੇ ਪ੍ਰਧਾਨ ਰਹੇ ਆ, ਕੱਦਾਵਰ ਆਗੂ ਆ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਬੇਟੀ ਦੀ ਮੈਰਿਜ ਸੀ, ਉਹਨਾਂ ਦੇ ਵਿਆਹ ਦੇ ਸਮਾਗਮ ਤੇ ਵੱਡੀ ਗਿਣਤੀ 'ਚ ਭਾਜਪਾ ਦੇ ਆਗੂ ਵੀ ਆਏ, ਬਹੁਤ ਸਾਰੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਪੰਜਾਬ ਦੇ ਆਗੂ, ਕੇਂਦਰ ਦੇ ਆਗੂ। ਉਹਦੇ ਤੋਂ ਵੀ ਕਿਧਰੇ ਸੁਨੇਹਾ ਸੋਸ਼ਲ ਮੀਡੀਆ ਤੇ ਬਾਕੀ ਪਲੇਟਫਾਰਮਾਂ ਤੇ ਜਾ ਰਿਹਾ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ akalidal ਤੇ ਭਾਜਪਾ ਦੇ ਸੰਬੰਧ ਪੋਲੀਟੀਕਲ ਤੌਰ ਤੇ ਚੰਗੇ ਬਣ ਜਾਣ, ਇੱਕ ਪਲੇਟਫਾਰਮ ਤੇ ਵੀ ਆ ਸਕਦੇ ਆ। ਕਿਉਂ? ਇਸ ਕਰਕੇ ਨਾ ਤਾਂ akalidal ਆਪਣੇ ਤੌਰ ਤੇ ਅੱਜ ਦੀ ਘੜੀ ਇਸ ਸਥਿਤੀ 'ਚ ਹੈ ਕਿ ਇਕੱਲਾ ਕੁਝ ਕਰ ਸਕਦਾ, ਨਾ ਹੀ ਭਾਜਪਾ ਪੰਜਾਬ 'ਚ ਇਸ ਸਥਿਤੀ 'ਚ ਹੈ ਨੇੜੇ ਭਵਿੱਖ 'ਚ ਆਪਣੇ ਤੌਰ ਤੇ ਕੁਝ ਕਰ ਸਕੇ। ਸੋ ਇਸ ਕਰਕੇ ਸਾਂਝ ਦੀ ਗੱਲ ਚੱਲਦੀ ਹੈ, ਪਰ ਇਹ ਸਾਂਝ ਨੂੰ ਜੇ ਆਪਾਂ ਗੱਲ ਕਰੀਏ ਤਾਂ ਹਰਜੀਤ ਸਿੰਘ ਗਰੇਵਾਲ ਜਿਹੜੇ ਭਾਜਪਾ ਦੇ ਕੱਦਾਵਰ ਆਗੂ ਹੈ, ਉਹਨਾਂ ਨੇ ਜ਼ਾਹਰਾ ਤੌਰ ਤੇ ਸਾਫ਼ ਡਿਨਾਈ ਕੀਤਾ, ਇਹੋ ਜਿਹੀ ਕੋਈ ਗੱਲ ਨਹੀਂ। ਕਹਿੰਦੇ ਝੂਠੀਆਂ ਅਫਵਾਹਾਂ ਹੈ, ਕਹਿੰਦੇ ਵਿਆਹ ਸ਼ਾਦੀ ਦੇ ਸਮਾਗਮ ਹੈ, ਇਹਨਾਂ ਦੇ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਆਉਂਦੇ ਜਾਂਦੇ ਰਹਿੰਦੇ ਆ, ਕਿ ਇਹੋ ਜਿਹੀ ਸਾਂਝ ਵਾਲੀ ਗੱਲ ਨਹੀਂ। ਗਰੇਵਾਲ ਸਾਹਿਬ ਨੇ ਜ਼ਰੂਰ ਡਿਨਾਈ ਕੀਤਾ, ਪਰ ਜੋ ਪ੍ਰਸਥਿਤੀਆਂ ਜ਼ਮੀਨੀ ਹਕੀਕਤਾਂ ਉਹਦੇ ਮੁਤਾਬਕ ਸ਼ਾਇਦ akalidal ਦੇ ਵੀ ਕਈ ਆਗੂ ਚਾਹੁੰਦੇ ਆ ਸਾਂਝ ਹੋਣੀ ਚਾਹੀਦੀ ਹੈ। ਭਾਜਪਾ ਦੇ ਆਗੂ ਨੇ ਤੇ ਆਪਾਂ ਗੱਲ ਕਰਦੇ ਜਾਖੜ ਸਾਹਿਬ, suniljakhar, ਉਹਨਾਂ ਤੇ ਕਿੰਨੇ ਵਾਰੀ ਰਿਕਾਰਡ ਤੇ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ akalidal ਨਾਲ ਪੰਜਾਬ 'ਚ ਸਾਂਝ ਪੈਣੀ ਚਾਹੀਦੀ ਹੈ ਸੋ ਗਰੇਵਾਲ ਜੀ ਦੇ ਡਿਨਾਈ ਕਰਨ ਦੇ ਬਾਵਜੂਦ ਵੀ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾਂਦਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਗੱਠਜੋੜ ਵੱਲ ਗੱਲ ਅੱਗੇ ਤੁਰ ਸਕਦੀ ਹੈ।
ਜੀ।
ਜੀ।
ਜੀ ਜਗਤਾਰ ਜੀ, 1984 ਦੇ ਸਿੱਖ ਪਿਓ ਪੁੱਤ ਕਤਲ ਮਾਮਲੇ ਦੇ ਵਿੱਚ ਦੋਸ਼ੀ ਸੱਜਣ ਕੁਮਾਰ ਦੀ ਸਜ਼ਾ ਦੀ ਸੁਣਵਾਈ ਜੋ ਸੀ ਉਹ ਹੋਣੀ ਸੀ, ਪਰ ਉਸ ਨੂੰ 21 ਤਰੀਕ ਤੇ ਕਰ ਦਿੱਤਾ ਗਿਆ ਹੈ। ਕੀ ਲੱਗਦਾ ਹੈ ਆਖਿਰ ਕੀ ਸਜ਼ਾ ਸੱਜਣ ਕੁਮਾਰ ਨੂੰ ਮਿਲੇਗੀ, ਕੀ ਪੀੜਤਾਂ ਨੂੰ ਇਨਸਾਫ ਮਿਲੇਗਾ?
ਬਿਲਕੁਲ, ਜੇ 84 ਦੇ ਕਤਲੇਆਮ ਦਾ ਆਪਾਂ ਜ਼ਿਕਰ ਕਰਦੇ ਹਾਂ, ਆਪਾਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਸਿੱਖ ਭਾਈਚਾਰੇ ਦੇ ਹਿਰਦੇ ਵਲੂੰਧਰੇ ਜਾਂਦੇ ਆ ਜਦੋਂ 84 ਦੇ ਕਤਲੇਆਮ ਦੀ ਗੱਲ ਹੁੰਦੀ ਹੈ। ਨਿਆਂ ਤੇ ਇਨਸਾਫ ਦੀ ਗੱਲ ਦੇਖੋ, ਕੋਈ ਟਾਵਾਂ ਟਾਵਾਂ ਇਹੋ ਜਿਹਾ ਸੱਜਣ ਕੁਮਾਰ ਵਰਗਾ ਕੋਈ ਕੇਸ ਆ ਗਿਆ ਜਿਹਦੇ 'ਚ ਨਿਆਂ ਤੇ ਇਨਸਾਫ ਦੀ ਆਸ ਕੀਤੀ ਜਾ ਸਕਦੀ ਹੈ। ਹਜ਼ਾਰਾਂ ਹਜ਼ਾਰਾਂ ਜਿਹੜੇ ਹੈਗੇ ਆ ਲੋਕ ਬੇਕਸੂਰ ਮਾਰੇ ਗਏ, ਜਿਨ੍ਹਾਂ ਦੀ ਕਿਧਰੇ ਕੋਈ ਆਵਾਜ਼ ਵੀ ਨਹੀਂ ਉੱਠੀ, ਕਿਧਰੇ ਕਿਸੇ ਥਾਣੇ ਦੇ ਅੰਦਰ, ਕਿਸੇ ਅਦਾਲਤਾਂ ਦੇ ਅੰਦਰ ਕਦੇ ਜ਼ਿਕਰ ਨਹੀਂ ਹੋਇਆ ਹੋਵੇਗਾ। ਪਰ ਇਸ ਦੇ ਬਾਵਜੂਦ ਵੀ ਸਬਰ ਦਾ ਘੁੱਟ ਭਰਦਿਆਂ ਵੀ ਸਿੱਖ ਭਾਈਚਾਰੇ ਨੂੰ ਲੱਗਦਾ ਕਿ ਚਲੋ ਕਿਸੇ ਕੇਸ ਦਾ ਨਿਆਂ ਤੇ ਇਨਸਾਫ ਦੀ ਉਮੀਦ ਕੀਤੀ ਜਾ ਸਕਦੀ। ਤੇ ਉਹ ਕੇਸ ਹੁਣ ਸੱਜਣ ਕੁਮਾਰ ਦਾ ਹੈ, ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਆ ਰਹੀ ਜਿਹੜੀ 21 ਫਰਵਰੀ ਹੈ, ਉਸ ਨੂੰ ਅਦਾਲਤ ਨੇ ਦਿੱਲੀ ਦੀ ਨੇ ਫੈਸਲਾ ਸੁਣਾਉਣਾ ਕਿ ਪਿਓ ਪੁੱਤ ਜਿਹੜੇ ਕਤਲ ਹੋਏ ਹੈ, ਇਹ ਕਿਹਾ ਜਾ ਰਿਹਾ ਕਿ ਉਹਦੇ 'ਚ ਅਗਵਾਈ ਕਰ ਰਿਹਾ ਸੀ ਇਹ ਸੱਜਣ ਕੁਮਾਰ, ਜਿਹੜੀ ਉੱਥੇ ਕਤਲੋਗਾਰਤ ਹੋਈ ਹੈ, ਤੇ ਉਹਦੀ ਮੰਗ ਕੀਤੀ ਜਾ ਰਹੀ ਹੈ ਕਿ ਇਹਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਸਿੱਖ ਸੰਗਤ ਨੇ ਤਾਂ ਕਰਨੀ ਕਰਨੀ ਹੈ, ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਨੇ ਵੀ ਕਿਹਾ ਕਿ ਜਿਸ ਤਰ੍ਹਾਂ ਦਾ ਇਹਨਾਂ ਨੇ ਅਨਿਆਂ ਕੀਤਾ, ਜਿਸ ਤਰ੍ਹਾਂ ਦਾ ਇਹਨਾਂ ਨੇ ਗੈਰ ਮਾਨਵੀ ਵਰਤਾਰਾ ਕੀਤਾ, ਮਾਨਵਤਾ ਤੋਂ ਗਿਰੇਗਾਮੀਆਂ ਬਹੁਤ ਹੇਠਲੇ ਪੱਧਰ ਤੇ ਜਾ ਕੇ ਜਿਹੜੀਆਂ ਘਟੀਆ ਹਰਕਤਾਂ ਹੋਈਆਂ, ਮਾਨਵਤਾ ਦਾ ਘਾਣ ਹੋਇਆ, ਕਤਲੇਆਮ ਹੋਇਆ, ਉਹਦੇ ਚੱਲਦਿਆਂ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਤੋਂ ਘੱਟ ਕੋਈ ਗੱਲ ਬਣਦੀ ਨਹੀਂ। ਹੁਣ ਇਹਦਾ ਅਹਿਮ ਪਹਿਲੂ ਇਹ ਵੀ ਹੈ ਕਿ ਪੁਲਿਸ ਜਿਹੜੀ ਹੈਗੀ ਹੈ, ਜਿਹੜੀ ਉੱਥੇ ਆਪਣਾ ਇਹ ਸਾਰੇ ਮਾਮਲੇ ਦੀ ਪੈਰਵਾਈ ਕਰ ਰਹੀ ਹੈ, ਉਹਦੇ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਨਿਆਂ ਤਾਂ ਫੈਸਲਾ ਤਾਂ ਅਦਾਲਤ ਨੇ ਕਰਨਾ ਹੈ ਪਰ ਇੱਕ ਵੱਡੀ ਮੰਗ ਉੱਠ ਰਹੀ ਹੈ, ਇੱਕ ਮਿਸਾਲੀ ਕਹਿੰਦੇ ਐਗਜ਼ਾਮਪਲ ਹੋਣੀ ਚਾਹੀਦੀ ਹੈ। ਦੇਸ਼ ਦੇ ਅੰਦਰ ਆਪਣਾ ਮੁਲਕ ਹੋਵੇ, ਆਪਣੀਆਂ ਸਰਕਾਰਾਂ ਹੋਣ, ਆਪਣੀ ਫੌਜ ਹੋਵੇ, ਆਪਣੀ ਪੁਲਿਸ ਹੋਵੇ, ਤੋਂ ਸਾਰੇ ਕਾਇਦੇ ਚੱਲਦਿਆਂ ਸ਼ਰੇਆਮ ਟਾਇਰਾਂ ਦੇ ਜਿਹੜੇ ਗਲਾਂ 'ਚ ਪਾ ਕੇ ਉਹਨਾਂ ਨੂੰ ਸਾੜਿਆ ਜਾਵੇ, ਔਰਤਾਂ ਨਾਲ ਰੇਪ ਕੀਤੇ ਜਾਣ, ਛੋਟੇ ਛੋਟੇ ਬੱਚੇ ਉਹਨਾਂ ਦਾ ਕਤਲੋਗਾਰਤ ਹੋਏ, ਇਹ ਨਿਆਂ ਤੇ ਇਨਸਾਫ ਤਾਂ ਕਿਧਰੇ ਮਿਲ ਨਹੀਂ ਸਕਦਾ। ਪਰ ਫਿਰ ਵੀ ਜਿੱਦਾਂ ਕਿਹਾ ਜਾਂਦਾ ਕਿ ਚਲੋ ਸੱਜਣ ਕੁਮਾਰ ਜਿਸ ਮਾਮਲੇ 'ਚ ਜਿਹੜਾ ਕੇਸ ਅਖੀਰ ਤੱਕ ਜਿਸ ਤਰ੍ਹਾਂ ਸਾਹਮਣੇ ਲਿਆਂਦਾ ਗਿਆ, ਪੈਰਵੀ ਕੀਤੀ ਹੈ ਵੱਡੇ ਵੱਡੇ ਵਕੀਲਾਂ ਵੱਲੋਂ, ਗਵਾਹਾਂ ਵੱਲੋਂ, ਤੇ ਉਹਨਾਂ ਦੇ ਚੱਲਦਿਆਂ ਸੱਜਣ ਕੁਮਾਰ ਹੁਣ ਨਿਆਂ ਦੇ ਲੈਣ ਦੇ ਬੂਹੇ ਦੇ ਉੱਤੇ ਖੜਾ ਹੈ ਤੇ ਕਹਿੰਦੇ ਘੱਟੋ ਘੱਟ ਇਸ ਵਿਅਕਤੀ ਨੂੰ ਤਾਂ ਇਹਦੇ ਪਾਪਾਂ ਦੀ ਸਜ਼ਾ ਫਾਂਸੀ ਦੇ ਰੂਪ 'ਚ ਹੀ ਮਿਲਣੀ ਚਾਹੀਦੀ ਹੈ। ਇਹ ਮੰਗ ਉੱਠ ਰਹੀ ਹੈ। ਦੇਖਦੇ ਹਾਂ ਅਦਾਲਤ ਕੀ ਫੈਸਲਾ ਕਰਦੀ ਹੈ, ਅਦਾਲਤ ਤੇ ਨਿਰਭਰ ਕਰਦਾ ਹੈ ਕੀ ਐਲਾਨ ਕਰਦੇ ਹੈ।
ਬਿਲਕੁਲ ਜੀ, ਅਗਲਾ ਸਵਾਲ ਲੈ ਲੈਂਦੇ ਹਾਂ congress ਨੂੰ ਲੈ ਕੇ। congress ਵਿੱਚ ਕਾਫੀ ਹਲਚਲ ਮਚੀ ਹੋਈ ਹੈ। ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ 2027 ਦੀਆਂ ਤਿਆਰੀਆਂ 'ਚ ਵੀ ਜੁਟ ਗਈ ਹੈ congress.
ਬਿਲਕੁਲ, congress ਦੇਖੋ ਪੰਜਾਬ 'ਚ ਪਾਰਲੀਮੈਂਟ 'ਚ ਚੰਗਾ ਉਹਨਾਂ ਦਾ ਰੋਲ ਰਿਹਾ, ਚੰਗੀ ਪਰਫਾਰਮੈਂਸ ਰਹੀ ਹੈ। ਆਪ ਵਾਲੇ ਹਾਲਾਂਕਿ ਹਾਕਮ ਤੇ ਆਪ ਨਾਲ ਅੱਗੇ ਪਰਫਾਰਮੈਂਸ ਉਹਨਾਂ ਦੀ ਰਹੀ ਹੈ। akalidal ਤੇ ਭਾਜਪਾ ਦੀ ਤਾਂ ਆਪਾਂ ਗੱਲ ਹੀ ਛੱਡੋ, ਉਹਨਾਂ ਤੋਂ ਕਿਤੇ ਅੱਗੇ ਹੈ ਹੀ ਹੈ। ਸੋ ਸਾਰੀ ਸਥਿਤੀ ਤੇ ਚੱਲਦਿਆਂ ਕਿਤੇ congress ਨੂੰ ਇਸ ਵੇਲੇ ਲੱਗ ਰਿਹਾ ਕਿ 27 ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ, ਉਹਦੇ 'ਚ ਕਹਿੰਦੇ ਮੁੜ ਕੇ ਸਾਡਾ ਦਾਅ ਲੱਗ ਸਕਦਾ। ਇਸ ਕਰਕੇ ਹੁਣ ਨਵੇਂ ਉਹਨਾਂ ਦੇ ਕਨਵੀਨਰ ਇੰਚਾਰਜ ਪੰਜਾਬ ਦੇ ਜਿਹੜੇ ਹੈਗੇ ਆ, ਉਹ ਵੀ ਆ ਗਏ ਆ। ਉਹਨਾਂ ਦੇ ਨਾਲ ਮੀਟਿੰਗ ਦਿੱਲੀ ਦੇ ਵਿੱਚ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਪ੍ਰਤਾਪ ਸਿੰਘ ਬਾਜਵਾ ਜਿਹੜੇ ਸਦਨ 'ਚ ਵਿਰੋਧੀ ਧਿਰ ਦੇ ਆਗੂ ਹੈ, congress ਦੇ ਪ੍ਰਧਾਨ ਹੈ ਪੰਜਾਬ ਦੇ rajawarring, ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਆਪਣੇ ਇੰਚਾਰਜ ਦੇ ਨਾਲ, ਪ੍ਰਸਥਿਤੀਆਂ ਦਾ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਤਿਆਰੀ ਕਰਨੀ ਚਾਹੀਦੀ ਹੈ। ਪਰ ਇਹਦੇ ਚੱਲਦਿਆਂ ਜਿੱਦਾਂ congress ਦਾ ਸੁਭਾਅ ਹੈ ਕਿ congress ਆਪਣੇ ਨਾਲ ਨਾਲ ਜਦੋਂ ਚੱਲਦੀ ਹੈ ਤਾਂ ਆਪਣੀ ਫੁੱਟ ਜਿਹੜੀ ਹੈਗੀ ਹੈ ਗੁੱਟਬੰਦੀ, ਉਹ ਵੀ ਨਾਲੋਂ ਨਾਲ ਚੱਲਦੀ ਹੈ ਔਰ ਕਈ ਵਾਰੀ ਭੁਗਤਣਾ ਪੈਂਦਾ ਹੈ। rajawarring ਨੇ ਸਾਫ਼ ਤੌਰ ਤੇ ਮੀਡੀਆ 'ਚ ਬਲਕਿ ਗੱਲ ਕਹੀ ਹੈ, ਉਹਨੇ ਕਿਹਾ ਕਿ ਸਾਨੂੰ ਪੰਜਾਬ 'ਚ ਇਕੱਠੇ ਹੋ ਕੇ ਲੜਾਂਗੇ ਤਾਂ ਕੋਈ ਚੰਗੇ ਨਤੀਜੇ ਆ ਸਕਦੇ ਆ, ਕਹਿੰਦੇ ਦੇਖ ਲਓ, ਨਹੀਂ ਤਾਂ ਹਰਿਆਣਾ 'ਚ ਕੀ ਹੋਇਆ, ਹਰਿਆਣਾ 'ਚ ਕਹਿੰਦੇ ਜਿੱਤ ਸਕਦੇ ਸੀ, ਜਿਹੜੀ congress ਦੀ ਫੁੱਟ ਸੀ ਉਸਨੇ ਮਰਵਾਇਆ। ਸੋ ਇਸ ਗੱਲ ਬਾਰੇ ਸਾਵਧਾਨ ਤਾਂ ਹੈ ਹੀ ਆ congress ਪੰਜਾਬ ਵਾਲੇ ਕਿ ਫੁੱਟ ਨਹੀਂ ਪੈਣੀ ਚਾਹੀਦੀ, ਪਰ ਜਿੱਦਾਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਰਾਣਾ ਗੁਰਜੀਤ ਸਿੰਘ, ਉਹਨੇ ਸਾਫ਼ ਤੌਰ ਤੇ, ਵਿਧਾਇਕ ਹੈਗੇ, ਉਹਨਾਂ ਦਾ ਬੇਟਾ ਵਿਧਾਇਕ ਹੈ, ਕੱਦਾਵਰ ਆਗੂ ਹੈ, ਦੁਆਬੇ ਦੇ ਆਗੂ ਆ congress ਦੇ, ਉਹਨਾਂ ਸਪਸ਼ਟ ਇਹ ਗੱਲ ਕਹੀ ਕਿ rajawarring ਤਾਂ ਮੈਨੂੰ congress ਦਾ ਪ੍ਰਧਾਨ ਲੱਗਦਾ ਹੀ ਨਹੀਂ। ਹਾਲਾਂਕਿ ਇਹਦੇ ਬਾਵਜੂਦ ਵੀ rajawarring ਨੇ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਅਨੁਸ਼ਾਸਨ ਜਿਹੜਾ ਕੋਈ ਭੰਗ ਕਰੇਗਾ, ਕਿਸੇ ਪੱਧਰ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ, ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ। ਹਾਲਾਂਕਿ ਸਿੱਧੇ ਤੌਰ ਤੇ ਉਹਨਾਂ ਨੇ ਰਾਣਾ ਗੁਰਜੀਤ ਬਾਰੇ ਕੋਈ ਇੱਦਾਂ ਦਾ ਕਮੈਂਟ ਨਹੀਂ ਕੀਤਾ, ਪਰ ਉਹਨਾਂ ਨੇ ਚੇਤਾਵਨੀ ਜ਼ਰੂਰ ਦਿੱਤੀ ਹੈ ਕਿ ਪਾਰਟੀ ਦੇ ਅੰਦਰ ਅਨੁਸ਼ਾਸਨਹੀਨਤਾ ਕਿਸੇ ਪੱਧਰ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ। congress ਜਦੋਂ ਹਾਰਦੀ ਹੈ, ਇੱਕ ਵੱਡਾ ਕਾਰਨ ਉਹਦਾ ਆਪਸੀ ਧੜੇਬਾਜ਼ੀ ਤੇ ਗੁੱਟਬਾਜ਼ੀ ਵੀ ਹੁੰਦੀ ਹੈ। ਸੋ ਪਾਰਟੀ ਦੀ ਲੀਡਰਸ਼ਿਪ ਇਸ ਬਾਰੇ ਸੁਚੇਤ ਹੈ। ਆਉਣ ਵਾਲੇ ਦਿਨਾਂ ਦੇਖਿਆ ਜਾਏਗਾ ਕਿ ਅਨੁਸ਼ਾਸਨ 'ਚ ਰਹਿ ਕੇ ਪਾਰਟੀ ਅੱਗੇ ਵਧਦੀ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ congress ਵਾਲੇ ਪੰਜਾਬ 'ਚ ਵੱਡੀ ਧਿਰ ਹੈ ਔਰ ਉਮੀਦ ਕਰਦੇ ਕਿ ਆਉਣ ਵਾਲੀਆਂ 27 ਦੀਆਂ ਚੋਣਾਂ 'ਚ ਉਹਨਾਂ ਦੇ ਹੱਥ ਵੀ ਸੱਤਾ ਆ ਸਕਦੀ ਹੈ, ਪਰ 27 ਅਜੇ ਕਾਫੀ ਦੂਰ ਹੈ। ਉੱਥੇ ਤੱਕ ਚੱਲਦਿਆਂ ਚੱਲਦਿਆਂ ਕਈ ਕੁਝ ਬਦਲਦਾ, ਦੂਜੀਆਂ ਧਿਰਾਂ ਵੀ ਆਪਣੀ ਜ਼ੋਰ ਅਜ਼ਮਾਈ ਕਰ ਰਹੀਆਂ। ਸਾਰੇ ਕਾਸੇ ਤੇ ਚੱਲਦਿਆਂ congress ਵੀ ਆਪਣੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਇਕਮੁੱਠ ਕਰਨ 'ਚ, ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ 'ਚ ਲੱਗੀ ਹੋਈ ਹੈ। ਇਸੇ ਸਿਲਸਿਲੇ ਵਿੱਚ ਦਿੱਲੀ ਦੇ ਅੰਦਰ ਤਿੰਨਾਂ ਆਗੂਆਂ ਵੱਲੋਂ ਮੀਟਿੰਗ ਕੀਤੀ ਗਈ ਹੈ।
ਅੱਛਾ ਸਿੱਧੂ ਸਾਹਿਬ, ਇਹਦੇ congress ਪਾਰਟੀ ਦੇ ਪੰਜਾਬ ਦੇ ਵਿੱਚ ਇਤਿਹਾਸ ਦੀ ਥੋੜ੍ਹੀ ਜਿਹੀ ਗੱਲ ਜ਼ਰੂਰ ਕਰਾਂਗੇ, ਖੁੱਲ੍ਹ ਕੇ ਗੱਲ ਕਰਾਂਗੇ। ਪਿਛਲੀ ਵਾਰੀ ਜਦੋਂ congress ਪ੍ਰਧਾਨ ਬਦਲੇ ਗਏ ਸੀ ਤਾਂ ਕਾਫੀ ਜ਼ਿਆਦਾ ਧੜੇਬਾਜ਼ੀ ਵੇਖੀ ਗਈ ਸੀ, ਦੋ ਧੜੇ ਬਣ ਗਏ ਸੀ। ਇੱਕ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਧੜਾ ਸੀ ਤਾਂ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਧੜਾ ਸੀ। ਕੀ ਲੱਗਦਾ ਕਿ ਇਸ ਵਾਰੀ ਵੀ ਇਹ ਧੜੇਬਾਜ਼ੀ ਦੇਖਣ ਨੂੰ ਮਿਲੇਗੀ ਔਰ ਕਿਹੜੇ ਧੜੇ 'ਚ ਤੁਹਾਨੂੰ ਕਿਹੜਾ ਸ਼ਖਸ ਲੱਗਦਾ ਕਿ ਕਿਹਦਾ ਸਾਥ ਦੇਵੇਗਾ?
ਦੇਖੋ ਪ੍ਰਦੀਪ, ਇਹ ਤਾਂ ਪੋਲੀਟੀਕਲ ਤੌਰ ਤੇ ਕਹਿਣਾ ਔਖਾ ਹੁੰਦਾ ਕਿਉਂਕਿ ਇੰਨੀ ਫਲੈਕਸੀਬਿਲਟੀ ਹੁੰਦੀ ਹੈ ਨਾ ਪੋਲਿਟਿਕਸ 'ਚ, ਇੰਨੀ ਫਲੈਕਸੀਬਿਲਟੀ ਹੈ, ਜਿਹੜੇ ਅੱਜ ਇੱਕ ਦੂਜੇ ਦੇ ਦੁਸ਼ਮਣ ਹੈ ਕੱਲ੍ਹ ਨੂੰ ਇਕੱਠੇ ਹੋ ਸਕਦੇ, ਜਿਹੜੇ ਇਕੱਠੇ ਆ ਉਹ ਦੁਸ਼ਮਣ ਹੋ ਸਕਦੇ ਆ। ਸੋ ਇਸ ਕਰਕੇ ਤਾਂ ਪੈਂਤੜਾ ਜਿਹੜੇ ਪੋਲੀਟੀਕਲ ਲੋਕ, ਪੋਲੀਟੀਕਲ ਆਗੂ ਆ ਨਾ, ਆਪਣੀਆਂ ਪ੍ਰਸਥਿਤੀਆਂ ਮੁਤਾਬਕ ਬਦਲਦੇ ਆ। ਹੁਣ ਜਿੱਦਾਂ ਚਰਨਜੀਤ ਸਿੰਘ ਚੰਨੀ ਦੀ ਗੱਲ ਹੈ, ਚਰਨਜੀਤ ਸਿੰਘ ਚੰਨੀ ਦਾ ਨਾਮ ਵੀ ਉੱਭਰ ਕੇ ਸਾਹਮਣੇ ਆ ਰਿਹਾ ਕਿ ਉਹਨੂੰ ਵੀ ਕੋਈ ਵੱਡੀ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਇਸ ਵੇਲੇ ਪਾਰਲੀਮੈਂਟ ਮੈਂਬਰ ਹੈ ਔਰ ਖਾਸ ਤੌਰ ਤੇ ਵੱਡੀਆਂ ਵੋਟਾਂ ਦੇ ਨਾਲ ਜਿੱਤ ਕੇ ਆਇਆ ਦੁਆਬੇ ਦੇ ਵਿੱਚੋਂ, ਪਹਿਲਾਂ ਮੁੱਖ ਮੰਤਰੀ ਵੀ ਰਿਹਾ, ਉਹ ਵੀ ਇੱਕ ਚੰਗਾ ਚਿਹਰਾ ਹੈ। rajawarring ਵੀ ਮਿਹਨਤ ਕਰ ਰਿਹਾ, ਪ੍ਰਤਾਪ ਸਿੰਘ ਬਾਜਵਾ ਵੀ ਬੜੇ ਸੀਨੀਅਰ ਆਗੂ ਹੈ, ਲੰਬੇ ਸਮੇਂ ਤੋਂ congress ਦੀ ਅਗਵਾਈ ਕਰਦੇ ਰਹੇ ਵੱਖ-ਵੱਖ ਪਲੇਟਫਾਰਮਾਂ ਤੇ, ਯੂਥ congress ਦੇ ਵਿੱਚ ਵੀ ਰਹੇ ਹੈ, ਉਹ ਕੈਬਨਿਟ ਦੇ ਵਿੱਚ ਵੀ ਰਹੇ ਹੈ, ਹੁਣ ਸਦਨ 'ਚ ਵਿਰੋਧੀ ਧਿਰ ਦੇ ਆਗੂ ਹੈ, ਸੀਨੀਅਰਟੀ ਹੈ, ਸੀਨੀਅਰਟੀ ਦੇ ਲਿਹਾਜ਼ ਨਾਲ ਕਿਤੇ ਬਾਜਵਾ ਦੇ ਮਨ 'ਚ ਵੀ ਹੈ ਕਿ ਅਗਲੀ ਚੋਣਾਂ ਦੇ ਵਿੱਚ ਜੇ ਅਗਵਾਈ ਮਿਲਦੀ ਹੈ congress ਨੂੰ ਤਾਂ ਮੈਂ ਨੇਤਾ ਹੋਣਾ ਚਾਹੀਦਾ ਹੈ। ਚੰਨੀ ਦਾ ਜ਼ਿਕਰ ਵੀ ਹੈ, rajawarring ਦਾ ਜ਼ਿਕਰ ਵੀ ਹੈ, ਤੇ ਦੂਜੇ ਪਾਸੇ ਜੇ ਰਾਣਾ ਗੁਰਜੀਤ ਸਿੰਘ ਇਦਾਂ ਦੇ ਆਗੂ ਵੀ ਹੈ ਜਿਹੜੇ ਕਹਿੰਦੇ ਕਿ ਪਸੰਦ ਸਾਡੀ ਹੋਣੀ ਚਾਹੀਦੀ ਹੈ, ਕੋਈ ਧੱਕੇ ਨਾਲ ਕਿਸੇ ਨੂੰ ਸਾਡਾ ਨੇਤਾ ਨਹੀਂ ਮਨਾਇਆ ਜਾ ਸਕਦਾ ਜਾਂ ਨਹੀਂ ਮੰਨਿਆ ਜਾ ਸਕਦਾ। ਇਹ ਸਾਰੇ ਕਾਸੇ ਦੇ ਚੱਲਦਿਆਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ congress ਦੀ ਧੜੇਬੰਦੀ ਖਤਮ ਹੋ ਗਈ ਹੈ। ਇਹ ਤਾਂ rajawarring ਨੇ ਕਹੀ ਹੈ ਗੱਲ, ਜੇ ਪਾਰਟੀ ਦਾ ਪ੍ਰਧਾਨ ਹੀ ਇਹ ਗੱਲ ਕਹੇ ਕਿ ਜੀ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ, ਸੋ ਕਿਤੇ ਨਾ ਕਿਤੇ ਦਾਲ ਚ ਕਾਲਾ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਤੱਕ ਇਸ ਨੂੰ ਦਬਾਇਆ ਜਾ ਸਕੇਗਾ ਅਨੁਸ਼ਾਸਨਹੀਨਤਾ ਨੂੰ ਜਾਂ ਨਹੀਂ, ਇਹ ਸਮਾਂ ਦੱਸੇਗਾ, ਕਿਉਂਕਿ ਟਿਕਟਾਂ ਦੀ ਵੰਡ ਵੇਲੇ ਬਹੁਤ ਖਿਲਾਰੇ ਪੈਂਦੇ ਆ। ਅਜੇ ਤਾਂ ਜਿਵੇਂ ਕਹਿੰਦੇ ਦਿੱਲੀ ਦੂਰ ਹੈ, ਜਦੋਂ ਟਿਕਟਾਂ ਵੰਡਣੀਆਂ ਆਉਂਦੀਆਂ ਉਦੋਂ ਬਹੁਤ ਕੁਝ ਵਾਪਰਦਾ ਹੈ। ਕੀ congress, ਜਿੱਦਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਨਵਜੋਤ ਸਿੱਧੂ ਦਾ ਤੇ ਕੈਪਟਨ ਅਮਰਿੰਦਰ ਦਾ, ਉਸ ਵੇਲੇ ਤੱਕ ਇਸ ਤਰ੍ਹਾਂ ਇਕੱਠੀ ਰਹਿ ਸਕੇਗੀ ਜਾਂ ਫਿਰ ਧੜੇਬੰਦੀਆਂ 'ਚ ਵੰਡੀ ਜਾਏਗੀ, ਉਦੋਂ ਦੇਖਿਆ ਜਾਏਗਾ। ਉਹਦੇ ਮੁਤਾਬਕ ਹੀ ਫਿਰ ਜਿਹੜੇ ਫੈਸਲੇ ਹੁੰਦੇ ਆ, ਪਾਰਟੀਆਂ ਕਮਜ਼ੋਰ ਹੁੰਦੀਆਂ ਵੀ ਤਕੜੀਆਂ ਹੋ ਜਾਂਦੀਆਂ, ਤਕੜੀਆਂ ਹੋ ਕੇ ਵੀ ਕਮਜ਼ੋਰ ਹੋ ਜਾਂਦੀਆਂ ਜਦੋਂ ਫੁੱਟ ਦਾ ਸ਼ਿਕਾਰ ਹੁੰਦੀਆਂ।
ਜੀ ਸਿੱਧੂ ਸਾਹਿਬ, ਦਿੱਲੀ ਨਵੇਂ ਸਰਕਾਰ ਦੀ ਗਠਨ ਵੱਲ ਵਧ ਰਹੀ ਹੈ ਔਰ ਇਸੇ ਦੇ ਨਾਲ 20 ਫਰਵਰੀ ਦਾ ਜੋ ਦਿਨ ਹੈ ਉਹ ਮੁਕੱਰਰ ਹੋਇਆ ਹੈ, ਐਲਾਨ ਹੋ ਸਕਦਾ ਹੈ। ਕੀ ਲੱਗਦਾ ਹੈ ਕੌਣ ਹੋਵੇਗਾ ਦਿੱਲੀ ਦਾ ਮੁੱਖ ਮੰਤਰੀ, ਕਿਹਦੇ ਚਿਹਰੇ ਤੇ ਜ਼ਿਆਦਾ ਜ਼ੋਰ ਪਾ ਕੇ ਸੋਚਿਆ ਜਾ ਸਕਦਾ ਹੈ? ਦੂਸਰੀ ਗੱਲ, ਮਨਜਿੰਦਰ ਸਿਰਸਾ ਇੱਕ ਵੱਡਾ ਚਿਹਰਾ ਰਹੇ ਨੇ ਦਿੱਲੀ ਚੋਣਾਂ ਦੌਰਾਨ, ਕੀ ਉਹਨਾਂ ਨੂੰ ਕੋਈ ਅਹਿਮ ਅਹੁਦਾ ਦਿੱਤਾ ਜਾ ਸਕਦਾ ਹੈ?
ਦੇਖੋ, ਇੱਕ ਗੱਲ ਤਾਂ ਹੈ ਕਿ ਪਿਛਲੀਆਂ ਜਿਹੜੀਆਂ ਇਲੈਕਸ਼ਨ ਆਪਾਂ ਦਿੱਲੀ ਚੋਣਾਂ ਦੀ ਗੱਲ ਕਰਦੇ ਹਾਂ ਨਿਕਲ ਕੇ ਗਈਆਂ, ਉਹਦੇ 'ਚ ਪੰਜਾਬੀ ਭਾਈਚਾਰੇ ਵੱਲੋਂ, ਖਾਸ ਤੌਰ ਤੇ ਸਿੱਖ ਭਾਈਚਾਰੇ ਵੱਲੋਂ ਬਹੁਤ ਵੱਡੀ ਤੇ ਅਹਿਮ ਭੂਮਿਕਾ ਨਿਭਾਈ ਗਈ ਹੈ। ਇਹ ਕਿਹਾ ਜਾਂਦਾ ਹੈ, ਭਾਜਪਾ ਤਾਂ ਦਾਅਵਾ ਕਰਦੀ ਕਰਦੀ ਹੈ, ਪਰ ਦੂਜੀਆਂ ਧਿਰਾਂ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਮੁਤਾਬਕ ਵੀ ਇਹ ਹੈ ਕਿ ਵੱਡੀ ਗਿਣਤੀ 'ਚ ਪੰਜਾਬੀਆਂ ਨੇ, ਸਿੱਖ ਭਾਈਚਾਰੇ ਨੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਭਾਜਪਾ ਦਾ ਸਾਥ ਦਿੱਤਾ। ਜਿੱਦਾਂ ਮਨਜਿੰਦਰ ਸਿਰਸਾ ਦੀ ਗੱਲ ਕਰਦੇ ਹਾਂ, ਦੇਖੋ ਵੱਡੇ ਆਗੂ ਹੈ, ਪਹਿਲਾਂ ਵੀ ਵੱਡੇ ਵੱਡੇ ਅਹੁਦਿਆਂ ਤੇ ਰਹੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ, ਲੀਡਰਸ਼ਿਪ ਦੀ ਗੱਲ ਕਰ ਲਈਏ, ਤੇ ਉਹਨਾਂ ਨੂੰ ਆਸ ਤਾਂ ਹੈ ਹੀ ਆ, ਉਹਨਾਂ ਦੇ ਹਮਾਇਤੀਆਂ ਨੂੰ, ਪ੍ਰਸ਼ੰਸਕਾਂ ਨੂੰ ਵੀ ਆਸ ਹੈ ਕਿ ਉਹ ਨੰਬਰ 1 ਤੇ ਆਉਂਦੇ ਆ, ਨੰਬਰ 2 ਤੇ ਆਉਂਦੇ ਆ, ਪਰ ਲੱਗਦਾ ਜ਼ਰੂਰ ਹੈ 1 ਨੰਬਰ ਜਾਂ 2 ਨੰਬਰ ਜਿਹੜਾ ਆਏਗਾ ਤਾਂ ਪਾਰਟੀ ਦੀ ਹਾਈ ਕਮਾਂਡ ਉਹਨਾਂ ਦੀ ਫੈਸਲਾ ਕਰੇਗੀ। ਅਕਸਰ ਜਦੋਂ ਭਾਜਪਾ ਵਾਲੇ ਆਗੂਆਂ ਨੂੰ ਪੁੱਛਿਆ ਜਾਂਦਾ ਹੈ ਕਿ ਜੀ ਕਿਵੇਂ ਲੱਗਦਾ ਤੁਸੀਂ ਇਸ ਵਾਰ ਅਗਵਾਈ ਕਰ ਸਕਦੇ ਹੋ, ਕਿਉਂਕਿ ਭਾਜਪਾ ਐਸੀ ਅਨੁਸ਼ਾਸਨ ਵਾਲੀ ਪਾਰਟੀ ਹੈ, ਕਿਸੇ ਨੇਤਾ ਦੀ ਹਿੰਮਤ ਨਹੀਂ ਪੈ ਸਕਦੀ। congress ਤਾਂ ਹਿੰਮਤ ਪੈ ਸਕਦੀ ਹੈ, akalidal 'ਚ ਵੀ ਪੈ ਸਕਦੀ ਹੈ, ਪਰ ਭਾਜਪਾ 'ਚ ਕੋਈ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਅਗਵਾਈ ਕਰ ਸਕਦਾ। ਸਾਰਿਆਂ ਵੱਲੋਂ ਬੜੀ ਨਿਮਰਤਾ ਨਾਲ ਇਹ ਜਵਾਬ ਦਿੱਤਾ ਜਾਂਦਾ ਮੀਡੀਆ 'ਚ ਕਿ ਜੀ ਇਹ ਤਾਂ ਫੈਸਲਾ ਪਾਰਟੀ ਹਾਈ ਕਮਾਂਡ ਕਰੇਗੀ। ਸੋ ਪਾਰਟੀ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ ਤਾਂ ਦੇਖਿਆ ਜਾਏਗਾ। ਪਰ ਲੱਗਦਾ ਇਹ ਹੈ ਕਿ ਇਸ ਵਾਰ ਜਿਹੜਾ ਪੰਜਾਬੀ ਜਾਂ ਸਿੱਖ ਭਾਈਚਾਰਾ, ਉਹਨਾਂ ਨੂੰ ਦਿੱਲੀ ਦੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਉਹਦੇ 'ਚ ਨੁਮਾਇੰਦਗੀ ਜ਼ਰੂਰ ਮਿਲੇਗੀ। ਉਹਦੀਆਂ ਦੋ ਵਜ੍ਹਾ ਜੋ ਤੁਸੀਂ ਆਪਾਂ ਗੱਲ ਕਰ ਰਹੇ ਹਾਂ, ਕੇਵਲ ਗੱਲ ਦਿੱਲੀ ਦੀ ਨਹੀਂ ਹੈ। ਜੇ ਦਿੱਲੀ 'ਚ ਨੁਮਾਇੰਦਗੀ ਬਣੇਗੀ ਸਿੱਖ ਭਾਈਚਾਰੇ ਨੂੰ, ਪੰਜਾਬੀ ਭਾਈਚਾਰੇ ਨੂੰ, ਉਹਦਾ ਇੰਪੈਕਟ ਜਾਂ ਪ੍ਰਭਾਵ ਪੰਜਾਬ ਵਿੱਚ ਵੀ ਪਏਗਾ। ਹੁਣ ਜਿਵੇਂ ਆਪਾਂ ਦੇਖਦੇ ਹਾਂ, ਦੇਖੋ ਰਵਨੀਤ ਬਿੱਟੂ ਕੇਂਦਰ 'ਚ ਕੈਬਨਿਟ ਮੰਤਰੀ ਲਏ, ਹਾਲਾਂਕਿ ਉਹ ਇਲੈਕਸ਼ਨ ਹਾਰ ਗਏ ਸੀ, ਕੈਬਨਿਟ ਮੰਤਰੀ ਬਣ ਗਏ ਨਾ, ਭਾਵੇਂ ਸਟੇਟ ਮਿਨਿਸਟਰ ਬਣੇ ਆ ਪਰ ਹੁਣ ਜਦੋਂ ਪੰਜਾਬ ਦਾ ਕੋਈ ਵੀ ਮਸਲਾ ਹੁੰਦਾ, ਰਵਨੀਤ ਬਿੱਟੂ ਕੁੱਦੇ ਆ ਕੇ ਪੰਜਾਬ 'ਚ।
ਜੀ,
ਪਿਛਲੇ ਦਿਨਾਂ 'ਚ ਜਿਹੜੇ ਡਿਪੋਰਟ ਹੋ ਕੇ ਆਏ ਨੌਜਵਾਨ, ਅੰਮ੍ਰਿਤਸਰ ਏਅਰਪੋਰਟ ਤੇ ਕੌਣ ਗਿਆ? ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਦੂਜੇ ਪਾਸੇ ਰਵਨੀਤ ਬਿੱਟੂ, ਕੇਂਦਰ ਦੇ ਮੰਤਰੀ ਹੈ, ਮੀਡੀਆ ਨੂੰ ਸੁਣਦਾ, ਜੋ ਵੀ ਗੱਲ ਕਹਿੰਦੇ ਆ ਉਹ ਟਿਕਾ ਟਿਕਾ ਕੇ ਬੋਲਦੇ ਆ ਸੋ ਇਸ ਤਰੀਕੇ ਦੇ ਨਾਲ ਜੋ ਦਿੱਲੀ ਦੀ ਜਿਹੜੀ ਚੋਣ ਹੋਏਗੀ, ਕਿਸ ਤਰੀਕੇ ਨਾਲ ਲੀਡਰਸ਼ਿਪ ਦੀ, ਮੁੱਖ ਮੰਤਰੀ ਕੌਣ ਬਣਦਾ ਜਾਂ ਡਿਪਟੀ ਕੌਣ ਬਣਦਾ, ਉਹਦੇ 'ਚ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਪੰਜਾਬੀ ਜਾਂ ਸਿੱਖ ਭਾਈਚਾਰੇ ਨੂੰ ਨੁਮਾਇੰਦਗੀ ਦਿੱਤੀ ਜਾਏਗੀ।
ਜੀ।
ਉਹਦੀ ਇੱਕ ਵੱਡੀ ਵਜ੍ਹਾ ਇਹ ਵੀ ਹੈ ਕਿ ਕੱਲ੍ਹ ਨੂੰ ਫਿਰ ਜਦੋਂ ਪੰਜਾਬ ਚੋਣਾਂ ਹੋਣਗੀਆਂ ਤਾਂ ਉਹਦਾ ਲਾਹਾ ਪੰਜਾਬ 'ਚ ਵੀ ਲਿਆ ਜਾਏਗਾ। ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਭਾਜਪਾ ਵੱਲੋਂ ਕਿ ਅਸੀਂ ਦੇਖੋ ਪੰਜਾਬੀਆਂ ਦੇ, ਸਿੱਖ ਭਾਈਚਾਰੇ ਦੇ ਕਿੰਨੇ ਕਦਰਦਾਨ ਆ। ਹਾਲਾਂਕਿ ਕਿਸਾਨ ਅੰਦੋਲਨ ਦੇ ਚੱਲਦਿਆਂ ਵੱਡੇ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਇਹਦੇ ਬਾਵਜੂਦ ਵੀ ਇਸ ਵਿਰੋਧ ਨੂੰ ਜਾਂ ਜਿਹੜਾ ਨਫ਼ਰਤ ਹੈ ਜਾਂ ਕੁੜੱਤਣਾਂ ਨੂੰ ਘਟਾਉਣ ਦਾ ਉਪਰਾਲਾ ਜ਼ਰੂਰ ਹੋਏਗਾ ਜਿਹੜੀ ਕੈਬਨਿਟ ਨਵੀਂ ਬਣਨ ਜਾ ਰਹੀ ਹੈ।
ਜੀ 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 ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਜੁੜੇ ਔਰ ਇਹਨਾਂ ਤਮਾਮ ਪਹਿਲੂਆਂ ਤੇ, ਇਹਨਾਂ ਤਮਾਮ ਮੁੱਦਿਆਂ ਦੇ ਉੱਪਰ ਖੁੱਲ੍ਹ ਕੇ ਚਰਚਾ ਕੀਤੀ। ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਤਾਂ ਬਿਲਕੁਲ ਜੀ, news ਬਿਹਾਈਂਡ news ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਲੈ ਕੇ ਹੋਰ ਖਬਰਾਂ ਦੀ ਅਪਡੇਟ ਔਰ ਇਸੇ ਦੇ ਨਾਲ ਹੋਰ ਖਬਰਾਂ ਤੇ ਵੀ ਚਰਚਾ ਕਰਾਂਗੇ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ। ਸਤਿ ਸ਼੍ਰੀ ਅਕਾਲ।